ਦੋਵਾਂ ਫੋਰਮਾਂ ਨਾਲ ਤੁਹਾਡੇ ਉਹਨਾਂ ਦੇ ਆਗੂਆਂ ਨਾਲ ਗੱਲਬਾਤ ਹੋਈ ਹੈ, ਤੁਹਾਡੇ ਨਾਲ ਸਹਿਮਤ ਹੋਣਗੇ ਜਿਹੜੇ ਫੈਸਲੇ ਤੁਸੀਂ ਲੈ ਲਏ ਆ ਉਹਨਾਂ ਦੇ ਨਾਲ ਹੁਣ?
ਕੋਈ ਸਹਿਮਤ ਹੋਣਾ ਨਾ ਹੋਣਾ ਤਾਂ ਉਹਨਾਂ ਦੀ ਮਰਜ਼ੀ ਹੈ ਨਾ ਜੀ, ਅਸੀਂ ਤਾਂ ਆਪਦੇ ਵੱਲੋਂ ਫੈਸਲੇ ਲੈ ਲਏ।
ਤੁਹਾਡੇ ਲੀਡਰ ਤਾਂ ਕਹਿ ਰਹੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਉੱਥੇ।
ਕਹਿੰਦੇ ਹੁਣ ਲੀਡਰ ਜੀ, ਜਦੋਂ ਸੰਯੁਕਤ ਮੋਰਚੇ ਨੇ ਫੈਸਲਾ ਕਰਕੇ ਸਾਡੀ ਹੁਕਮ ਲਾਤਾ ਸਾਨੂੰ ਵੀ ਤੁਸੀਂ ਜਾਓ, ਅਸੀਂ ਤਾਂ ਜਾਵਾਂਗੇ।
हम चाहते हैं कि सहमति बने, किन्हीं इशू पर सहमति बने और आगे का साझा प्रोग्राम एक दे।
ਲਗਾਤਾਰ ਇਹੀ ਸਵਾਲ ਖੜੇ ਹੋ ਰਹੇ ਹੈ ਕਿ ਜਿਹੜਾ ਏਕਤਾ ਹੈ ਨਹੀਂਗਾ ਜਥੇਬੰਦੀਆਂ ਦਾ, ਏਕਤਾ ਨਾ ਹੋਣ ਕਰਕੇ ਸਰਕਾਰਾਂ ਨੇ ਗੱਲ ਸੁਣਦੀਆਂ ਗਈਆਂ। ਇਹੀ ਏਕਤਾ ਜੇ ਪਹਿਲਾਂ ਤੁਹਾਡਾ ਬਣਿਆ ਹੁੰਦਾ, ਹੋ ਸਕਦਾ ਇੰਨੀ ਪੋਜੀਸ਼ਨ ਹੀ ਨਾ ਬਣਦੀ, Dallewal ਨੂੰ ਜਿਹੜਾ ਮਰਨ ਵਾਸਤੇ ਨਾ ਬੈਠਣਾ ਪੈਂਦਾ। ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਗੱਲਬਾਤ ਕਰ ਰਹੇ। ਉਗਰਾਹਾਂ ਸਾਹਿਬ, ਅੱਜ ਦੀ ਮਹਾਂਪੰਚਾਇਤ ਦੇ ਵਿੱਚ ਇੱਕ ਵੱਡਾ ਸਟੈਪ ਤੁਹਾਡੇ ਵੱਲੋਂ ਲਿਆ ਗਿਆ। ਤੁਸੀਂ ਇੱਕ ਮੀਟਿੰਗ ਕੀਤੀ, ਉਹਦੇ ਵਿੱਚ ਵਿਚਾਰ ਚਰਚਾ ਕੀਤੀ ਆਗੂਆਂ ਨੇ, ਉਹ ਜਨਤਕ ਕਰਤੀ, ਪਹਿਲੀ ਵਾਰ ਹੋ ਰਿਹਾ ਇਹ।
ਹਾਂਜੀ, ਇਹ ਅਸੀਂ ਪਹਿਲਾਂ ਮੱਥ ਕੇ ਕੀਤੀ ਸੀ ਕਿਉਂਕਿ ਇਹ ਤੋਂ ਬਿਨਾਂ ਹੁਣ ਸਰਨਾ ਨਹੀਂ। ਅੱਗੇ ਅਸੀਂ ਚਿੱਠੀਆਂ ਜਿਹੜੀਆਂ ਦਿੰਦੇ ਸੀ ਉਹ ਸਾਡੇ ਵਿੱਚ ਹੀ ਰਹਿ ਜਾਂਦੀਆਂ ਸੀ, ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂ ਸੀ ਲੱਗਦਾ। ਇਸ ਕਰਕੇ ਅਸੀਂ ਇਹ ਚਿੱਠੀਆਂ ਤੇ ਇਹ ਮਤੇ ਸਾਰੇ ਲੋਕਾਂ ਦੇ ਸਾਹਮਣੇ, ਮਤਲਬ ਜਿਹੜੀ ਪਹਿਲੀ ਨਵੀਂ ਗੱਲ ਤੁਸੀਂ ਦੇਖੀ ਹੋਣੀ ਹੈ ਵੀ ਅਸੀਂ ਇਹ ਇਕੱਠ ਦੇ ਵਿੱਚ, ਵੱਡੇ ਇਕੱਠ 'ਚ ਐਲਾਨ ਕੀਤਾ ਕਿ ਕੋਈ ਵੀ ਆਗੂ ਸਾਡਾ ਉਹਨਾਂ ਮੋਰਚਿਆਂ ਦੇ ਖਿਲਾਫ ਨਹੀਂ ਬੋਲੂਗਾ, ਕਿ ਕੋਈ ਮੀਡੀਆ ਦੇ ਉੱਤੇ ਇਹੋ ਜਿਹੀ ਕਮੈਂਟ ਨਹੀਂ ਕਰੂਗਾ ਜਿਹੜੀ ਕੰਟਰਾਵਰਸੀ ਵਾਲੀ ਹੋਵੇ। ਇਸ ਸਾਂਝ ਬਣਾਉਣ ਦੀ ਲੋੜ ਆ, ਉਧਰ ਨੂੰ ਵਧਣ ਦੀ ਲੋੜ ਆ। ਇਹ ਅਸੀਂ ਨੇ ਪਾਸ ਕੀਤਾ, ਪਹਿਲਾਂ ਸੰਯੁਕਤ ਮੋਰਚੇ ਦੇ ਮੀਟਿੰਗ ਦੇ ਵਿੱਚ ਪਾਸ ਕੀਤਾ ਤੇ ਫਿਰ ਇਹ ਸਟੇਜ ਤੋਂ ਐਲਾਨ।
ਇਹ ਪਹਿਲਾਂ ਕਿਉਂ ਨਹੀਂ ਪਾਸ ਕੀਤੀ, ਅੱਜ ਕਿਉਂ ਕੋਈ ਲੋੜ ਪਈ ਹੈ?
ਦੇਖੋ, ਜਦੋਂ ਇਹ ਜਦੇ ਗੱਲਾਂ ਹੋਣ ਲੱਗ ਗਈਆਂ, ਮੀਡੀਆ ਤੇ ਟਕਰਾਅ ਹੋਣ ਲੱਗ ਗਏ, ਬਿਆਨਬਾਜ਼ੀ ਦੀ ਟਕਰਾਅ ਹੋਣ ਲੱਗ ਗਈ, ਪਤਾ ਇਹਦੀ ਸੰਭਾਵਨਾ ਨਹੀਂ ਸੀ ਵੀ ਇੱਧਰ ਨੂੰ ਵਧੂਗਾ ਕਦਮ, ਕਿਉਂਕਿ ਇਹ ਜਿਹੜੀ ਹੁਣ ਅਸੀਂ ਪਿੱਛੇ ਪ੍ਰੋਗਰਾਮ ਕਰਕੇ ਆਏ, ਪ੍ਰੋਗਰਾਮਾਂ ਦੇ ਵਿੱਚ ਇਸ ਤਰ੍ਹਾਂ ਦੇ ਕਮੈਂਟ ਆਉਂਦੇ ਰਹੇ ਨੇ ਜਿਹਦੇ ਵਿੱਚ ਅਸੀਂ ਸਾਡੀ ਲੋੜ ਬਣੀ ਹੈ ਵੀ ਇਹ ਆਪਾਂ ਨੂੰ ਕਰਨਾ ਚਾਹੀਦਾ।
ਜਿਵੇਂ ਹੁਣ ਲਗਾਤਾਰ ਇਹੀ ਸਵਾਲ ਖੜੇ ਹੋ ਰਹੇ ਹੈ ਕਿ ਜਿਹੜਾ ਏਕਤਾ ਹੈ ਨਹੀਂਗਾ ਜਥੇਬੰਦੀਆਂ ਦਾ, ਏਕਤਾ ਨਾ ਹੋਣ ਕਰਕੇ ਸਰਕਾਰਾਂ ਨੇ ਗੱਲ ਸੁਣਦੀਆਂ ਗਈਆਂ। ਇਹੀ ਏਕਤਾ ਜੇ ਪਹਿਲਾਂ ਤੁਹਾਡਾ ਬਣਿਆ ਹੁੰਦਾ, ਹੋ ਸਕਦਾ ਇੰਨੀ ਪੋਜੀਸ਼ਨ ਹੀ ਨਾ ਬਣਦੀ, Dallewal ਨੂੰ ਜਿਹੜਾ ਮਰਨ ਵਾਸਤੇ ਨਾ ਬੈਠਣਾ ਪੈਂਦਾ, ਤੁਹਾਡੇ ਜਿਹੜੇ ਸਾਰੇ ਮਸਲੇ ਹੱਲ ਹੋ ਜਾਣੇ ਸੀ, ਤੁਹਾਡੀਆਂ ਮੰਗਾਂ ਪੂਰੀਆਂ ਹੋ ਜਾਣੀਆਂ।
ਦੇਖੋ, ਏਕਤਾ ਦੇ ਵਿੱਚ ਜਿਹੜੀਆਂ ਗੱਲਾਂ ਅੜਿੱਕੇ ਨੇ, ਅਸਲ 'ਚ ਜੇ ਹਰ ਸਾਰੇ ਸਾਥੀ ਉਹਨੂੰ ਸੋਚਣ ਵੀ ਆਹ ਤਾਂ ਏਕਤਾ ਦੇ ਵਿੱਚ ਅੜਿੱਕੇ ਨੇ, ਅੜਿੱਕੇ ਦੂਰ ਕਰਨ ਦੀ ਲੋੜ ਹੈਗੀ ਆ। ਅਸੀਂ ਨੇ ਵੀ ਪਹਿਲਾਂ ਕਿਹਾ ਵੀ ਵੱਡੀਆਂ ਗੱਲਾਂ, ਵੱਡੇ ਘੋਲ, ਵੱਡੀ ਲੜਾਈ, ਵੱਡੇ ਮੁੱਦਿਆਂ ਨੂੰ ਵੱਡੀ ਲਾਮਬੰਦੀ ਦੀ, ਵੱਡੀ ਤਾਕਤ ਦੀ ਲੋੜ ਹੈ। ਇਹ ਗੱਲ ਸਮਝ ਆਉਂਦੀ ਆ ਉਦੋਂ ਬੰਦਿਆਂ ਨੂੰ ਜਦੋਂ ਵੱਡੀ ਅਟੈਕ ਵੱਡਾ ਹੁੰਦਾ ਸਰਕਾਰ ਦੇ ਰਵੱਈਏ ਤੋਂ। ਹੁਣ ਸਰਕਾਰ ਦੇ ਰਵੱਈਏ ਨੂੰ ਕਿਸੇ ਦੀ ਜਾਇਜ਼ਾ ਕੀ ਹੈ, ਕਿਸੇ ਮੁੱਦੇ ਨੂੰ ਕਿੰਨਾ ਕੁ ਦਾ ਕੋਈ, ਇਹ ਉਹਨਾਂ ਦੇ ਉੱਤੇ ਨਿਰਭਰ ਹੈ, ਹਰ ਇੱਕ ਫਾਰਮ ਦੇ ਉੱਤੇ ਨਿਰਭਰ ਹੈ, ਜਥੇਬੰਦੀ ਤੇ ਨਿਰਭਰ ਹੈ। ਅਸੀਂ ਇਸ ਕਰਕੇ ਸਾਰੀਆਂ ਗੱਲਾਂ ਆਪਦੇ ਆਪਦੇ ਮੁਤਾਬਕ, ਆਪਦੀ ਆਪਦੀ ਸੋਚ ਮੁਤਾਬਕ ਸੋਚਦੇ ਹਾਂ। ਅਸੀਂ ਕਹਿੰਦੇ ਵੀ ਸਾਨੂੰ ਮਿਨੀਮਮ ਏਕਤਾ ਬਣਾਉਣ ਦੀ ਖਾਤਰ ਕੋਈ ਕਿਹਾ ਜਿਹਾ ਘੋਲ, ਕਿੰਨਾ ਲੰਮਾ ਘੋਲ, ਕਿੰਨੀ ਲੰਮੀ ਸ਼ਕਤੀ, ਕਿੰਨੀ ਸ਼ਕਤੀ ਜਟਾ ਸਕਦੇ ਹਾਂ, ਉਹਦੇ ਉਪਰਾਲੇ ਸਾਨੂੰ ਛੱਡਣੇ ਨਹੀਂ ਚਾਹੀਦੇ। ਉਹਦੀ ਖਾਤਰ ਅਸੀਂ ਕੋਸ਼ਿਸ਼ ਕਰ ਰਹੇ।
ਤੁਸੀਂ ਤਾਂ ਫੈਸਲੇ ਲੈ ਲਏ ਹੈ, ਦੋਵਾਂ ਫੋਰਮਾਂ ਨਾਲ ਤੁਹਾਡੇ ਉਹਨਾਂ ਦੇ ਆਗੂਆਂ ਨਾਲ ਗੱਲਬਾਤ ਹੋਈ ਹੈ, ਤੁਹਾਡੇ ਨਾਲ ਸਹਿਮਤ ਹੋਣਗੇ ਜਿਹੜੇ ਫੈਸਲੇ ਤੁਸੀਂ ਲੈ ਲਏ ਆ ਉਹਨਾਂ ਦੇ ਨਾਲ ਹੁਣ?
ਦੇਖੋ, ਸਹਿਮਤ ਹੋਣਾ ਨਾ ਹੋਣਾ ਤਾਂ ਉਹਨਾਂ ਦੀ ਮਰਜ਼ੀ ਹੈ ਨਾ ਜੀ, ਅਸੀਂ ਤਾਂ ਆਪਦੇ ਵੱਲੋਂ ਫੈਸਲੇ ਲੈ ਲਏ। ਜੇ ਹੁਣ ਅਸੀਂ ਤੁਹਾਨੂੰ ਕਹੀਏ ਵੀ ਭਾਈ ਆਪਣੇ ਤੁਸੀਂ ਇੱਥੇ ਪ੍ਰੋਗਰਾਮ 'ਚ ਆਉਣਾ, ਮੈਂ ਤੁਹਾਨੂੰ ਘਰੇ ਕਹਿਣ ਜਾਵਾਂ, ਉਦੋਂ ਪਹਿਲਾਂ ਜ਼ਰੂਰੀ ਨਹੀਂ ਮੈਂ ਤੁਹਾਨੂੰ ਪੁੱਛਾਂ ਵੀ ਤੁਸੀਂ ਆਓਗੇ, ਮੈਂ ਤੁਹਾਡੇ ਤਾਂ ਘਰੇ ਆਵਾਂ।
ਮੈਂ ਤਾਂ ਤੁਹਾਨੂੰ ਕਹੂੰਗਾ ਵੀ ਆਪਣੇ ਭਾਈ ਫਲਾਣੇ ਦਿਨ ਪ੍ਰੋਗਰਾਮ ਹੈ, ਅਸੀਂ ਤੁਸੀਂ ਤੁਹਾਡੀ ਹਾਜ਼ਰੀ ਮੰਗਦੇ ਹਾਂ, ਤੁਸੀਂ ਜ਼ਰੂਰ ਆਇਓ। ਆਉਣਾ ਨਾ ਆਉਣਾ ਤਾਂ ਤੁਹਾਡੀ ਮਰਜ਼ੀ ਹੈ ਨਾ ਜੀ।
ਤੁਸੀਂ ਪਹੁੰਚੋਗੇ ਉੱਥੇ?
ਅਸੀਂ ਕਿਉਂ ਨਹੀਂ ਜਾਵਾਂਗੇ ਜੀ?
ਨਹੀਂ ਤੇ ਤੁਹਾਡੇ ਲੀਡਰ ਤਾਂ ਕਹਿ ਰਹੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਉੱਥੇ।
ਕਹਿੰਦੇ ਹੁਣ ਲੀਡਰ ਜੀ, ਜਦੋਂ ਸੰਯੁਕਤ ਮੋਰਚੇ ਨੇ ਫੈਸਲਾ ਕਰਕੇ ਸਾਡੀ ਹੁਕਮ ਲਾਤਾ ਸਾਨੂੰ ਵੀ ਤੁਸੀਂ ਜਾਓ, ਅਸੀਂ ਤਾਂ ਜਾਵਾਂਗੇ।
ਮੰਨ ਲਓ ਜਿਹੜੀਆਂ ਤੁਹਾਡੀਆਂ ਮੰਗਾਂ ਜਾਂ ਜਿਹੜੇ ਤੁਸੀਂ ਫੈਸਲੇ ਲੈ ਲਏ ਆ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤੁਹਾਡੇ ਹੱਕ 'ਚ ਨਹੀਂ ਚੱਲਦੀਆਂ, ਤੁਹਾਡੀਆਂ ਜਿਹੜੀ ਡਿਮਾਂਡਸ ਨਹੀਂ ਪੂਰੀਆਂ ਹੁੰਦੀਆਂ, ਅਗਲੇ ਫਿਰ ਤੁਹਾਡੇ ਕਿਸ ਤਰੀਕੇ ਦੀ ਰੂਪਰੇਖਾ ਹੋਊ?
ਸਾਡੇ ਕੋਲ ਤਾਂ ਇੱਕੋ ਹੀ ਹਥਿਆਰ ਹੁੰਦਾ ਜੀ, ਸੰਘਰਸ਼। ਸੰਘਰਸ਼ ਦੇ ਵਿੱਚ ਲੋਕਾਂ ਦਾ ਸਹਿਯੋਗ ਮੰਗਦੇ ਹਾਂ, ਉਹ ਅਸੀਂ ਕਰਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਜੋਗਿੰਦਰ ਸਿੰਘ ਉਗਰਾਹਾਂ। ਤਾਂ ਉਹਨਾਂ ਨੇ ਦੱਸਿਆ ਕਿ ਅੱਜ ਜਿਹੜਾ ਪਹਿਲੀ ਵਾਰ ਹੋਇਆ ਕਿ ਇਸ ਜਿਹੜਾ SKM ਵੱਲੋਂ ਜਿਹੜੇ ਵੱਡੇ ਫੈਸਲੇ ਜਿਹੜੇ ਲਏ ਗਏ ਨੇ, ਵਿਚਾਰ ਚਰਚਾ ਇਹਨਾਂ ਵੱਲੋਂ ਕੀਤੀ ਗਈ ਸੀ ਇਹਨਾਂ ਦੇ ਤਮਾਮ ਆਗੂਆਂ ਵੱਲੋਂ, ਤਾਂ ਉਹ ਜਿਹੜੇ ਫੈਸਲੇ ਹੈ ਜਿਹੜੇ ਸਾਹਮਣੇ ਰੱਖਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕਿਹਾ ਅਸੀਂ ਨਾਲ ਡਟ ਕੇ ਖੜਾਂਗੇ ਦੋਵਾਂ ਫੋਰਮਾਂ ਦੇ ਨਾਲ, ਉਹਨਾਂ ਦੇ ਹੱਕ ਦੇ ਵਿੱਚ ਚੱਲਾਂਗੇ, ਸਾਡੀ ਏਕਤਾ ਜਿਹੜੀ ਪੂਰੀ ਕਾਇਮ ਰਹੂਗੀ। ਜੋ ਵੀ ਉਹਨਾਂ ਦੇ ਪ੍ਰੋਗਰਾਮ ਹੋਣਗੇ, ਜਿਵੇਂ ਹੁਣ 26 ਜਨਵਰੀ ਦਾ ਪ੍ਰੋਗਰਾਮ ਜਾਂ ਹੋਰ ਪ੍ਰੋਗਰਾਮ ਹੈ, ਉਸ ਦੇ ਵਿੱਚ ਵੀ ਉਹਨਾਂ ਦਾ ਇਹਨਾਂ ਨੇ ਕਿਹਾ ਹੈ ਕਿ ਡਟ ਕੇ ਜਿਹੜਾ ਸਾਡੇ ਵੱਲੋਂ ਸਾਥ ਦਿੱਤਾ ਜਾਵੇਗਾ। ਹੋਰ ਵੀ ਆਗੂਆਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। राकेश टिकैत हमारे साथ बात करते हैं। टिकैत साहब, किस तरीके के महापंचायत रही आज की?
ਪਹਿਲਾਂ ਤਾਂ ਕਿ
ये हटा दो। देखो, महापंचायत हुई है और यहाँ पे एक तालमेल कमेटी है 6 मेंबरी, वो कल उन बॉर्डरों पे भी जाएगी और उम्मीद है कि कोई ना कोई किन इस चीजों पर सहमति बन जाए। हम चाहते हैं कि सहमति बने, किन्हीं इशू पर सहमति बने और आगे का साझा प्रोग्राम एक दे, जिससे पूरे देश में जो एक ये फैल रहा है कि किसान संगठन अलग अलग है, हम चाहते हैं कि एक प्लेटफॉर्म पर जाकर और काम शुरू करें।
ਨਵੀਂ ਐਗਰੀਕਲਚਰ ਮਾਰਕੀਟ ਦੀ ਜੋ ਪਾਲਿਸੀ ਲੈ ਕੇ ਆ ਰਿਹਾ, ਉਸ ਦਾ ਵਿਰੋਧ ਕੀਤਾ ਜਾ ਰਿਹਾ।
देखो, उससे विरोध होगा। अगर मंडी के बाहर खरीद होगी तो 20 साल में मंडियां खत्म हो जाएगी। इनके जो कर्मचारी है वो हो जाएंगे, दुकानदार यहाँ पे दुकान को बंद करके बाहर से खरीद करना शुरू करेंगे। हो सकता है कि एक साल किसान को फायदा हो जाए, लेकिन आने वाले टाइम पे पूंजीवाद देश में हावी होगा। मंडी में दुकानें कटेगी, यहाँ पे छोटी छोटी इंडस्ट्री लगेगी और ये मंडी की जो जगह है हमारी खत्म हो जाएगी। आने वाले टाइम पे कोई भी बाजार समिति देश में खुल नहीं सकती।
टिकैत साहब, जो आज फैसले
ਖਨੌਰੀ ਮੋਰਚੇ ਜਾਓਗੇ ਤੁਸੀਂ, ਗੱਲਬਾਤ ਕਰੋ।
अभी बात करेंगे, बात
जो आज फैसले लिए हैं, ये पहले लिए होते हो सकता है जो Dallewal को मार
हमने संयुक्त मोर्चे ने पहले फैसले ले रखे सब। ये लड़ाई जब तक Punjab की जमीन से, बॉर्डर से बाहर नहीं जाएगी, Punjab में नहीं जीतती जाएगी, इसको बाहर भेजना पड़ेगा।
Dallewal ਸਾਹਿਬ, Dallewal ਸਾਹਿਬ ਨਾਲ ਮੁਲਾਕਾਤ ਕਰੋਗੇ ਇਸ ਬਾਬਤ ਕੀ ਮੁੱਦੇ ਸੇਮ ਨੇ, ਗੱਲਾਂ ਬਾਤਾਂ ਸੇਮ ਨੇ? ਹੁਣ ਸਟੇਜਾਂ ਵੀ
अब वो तो कमेटी, वो स्थिति है नहीं उनकी, डॉक्टर ने उन्हें मना करा अभी बातचीत करने के लिए, लेकिन जो उनकी कमेटी है उससे बातचीत कल जरूर होनी चाहिए।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।